ਸੋ ਕਰਦੀ ਆਇਆ 1 2 ਬਹੁਤ ਬਦ ਐਸੀ ਨਾ ਘਰੋਂ ਫਿਰ ਨਾ ਕੋਈ ਨਾ ਕੋਈ ਇਹ ਗੁਰਪ੍ਰੀਤ ਸਿੰਘ ਦੇ ਰਾਤੀ ਤੇ ਮੈਨੇ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੀਕਰ ਸਾਹਮਣੇ ਖੜਾ ਹੈਗਾ ਤੇ ਦੋ ਆਪਣੇ ਮੋਟਰਸਾਈਕਲ ਸਵਾਰੀ ਕੋਈ ਸੱਭੀ ਸੱਭਾ ਤੇ ਇੱਕ ਕੋਈ ਪੀਰ ਦਾ ਮੁੰਡਾ ਇਹ ਦੋਵੇਂ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆਪਣੇ ਪਿਸਤਲ ਫਾਇਰ ਕਰ ਦਿੱਤਾ ਇਹ ਜਿਹੜੀ ਸਟੇਟਮੈਂਟ ਤੇ ਇਹਨਾਂ ਦੇ ਅਨੁਸਾਰ ਮੁਲਬੀ ਹੈ ਇਹਨਾਂ ਦੀ ਜਿਹੜੀ ਮਾਤਾ ਵਸਲਜੀ ਦੀ ਉਹ ਵੀ ਮਲਬੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮੁਕਦਰਮਾ ਦਰਜਾ ਹੈ ਪ੍ਰੈਸ਼ਰ ਪਾਉਂਦੇ ਸੀ ਸਾਡਾ ਮੁਕਦਰਮਾ ਦਾ ਵਾਸਲਾ ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਲਬੀ ਉਹਨਾਂ ਨੇ ਜਿਹੜਾ ਸਾਰਾ ਦੀ ਵਾਰਦਾਤ ਕੀਤੀ ਆ ਫਾਇਰ ਇਹਨਾਂ ਨੇ ਦੱਸਦਾ ਇੱਕ ਹੀ ਰੌਣਕ ਫਾਇਰ ਹੋਇਆ ਤੇ ਅਸੀਂ ਇਹਦੇ ਤੇ ਸਟੇਟਮੈਂਟ ਤੇ ਮੁਕੱਦਮਾ ਦਰਜੇੜਾ ਕਰ ਦਿੱਤਾ ਵਾ ਤੇ ਗਾਂ ਤੋਂ ਕੀ ਜਿਹੜੀ ਸਾਡੀ ਉਹ ਚੱਲਦੀ ਮੇਰਾ ਨਾਮ ਗੁਰਪ੍ਰੀਤ ਸਿੰਘ ਜੀ ਕੀ ਕਰਦੇ ਸੀ ਤੁਸੀਂ ਇੱਥੇ ਵੀ ਕੀ ਹੋਇਆ ਜੀ ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਇਹ ਜਿਮ ਹੈ ਮੇਰਾ ਜਿਹੜੀ ਹੈ ਵਾਰਦਾਤ ਹੋਈ ਆ ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭਾਂ ਤੋੜ ਕੀਤੀ ਆ ਇੱਥੇ ਆ ਕੇ ਪਹਿਲਾਂ ਇਹਨਾਂ ਨੇ ਧਮਕੀਆਂ ਦਿੱਤੀਆਂ ਫਿਰ ਭਾਂ ਤੋੜ ਕਰਤੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ ਨਹੀਂ ਤਾਂ ਤੈਨੂੰ ਜਾਣ ਤੋਂ ਮਾਰ ਦੇਣਾ ਮੇਰੀ ਰੈਕੀ ਹੁੰਦੀ ਪਈ ਆ 10-15 ਦਿਨ ਹੋ ਗਏ ਆ ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ ਮੰਡਲ ਦੇ ਆਦਾਲਮ ਦੇ ਮੁੰਡੇ ਆ ਹਾਂਜੀ ਹਾਂਜੀ ਪਹਿਲਾਂ ਰਿਕਾਰਡ ਸਾਰਾ ਅਸ਼ੋਕ ਦੇ ਨਾਮ ਦਾ ਕ੍ਰਿਮੀਨਲ ਹੀ ਆ ਹਾਂਜੀ ਪੁਲਿਸ ਸਾਥ ਦੇ ਰਹੀ ਪੂਰਾ ਤੁਸੀਂ ਇੱਥੇ ਕੀ ਕਰਨਾ ਚਾਹੀਦਾ ਜੀ ਮੈਂ ਆ ਸਾਹਮਣੇ ਦੁਕਾਨ ਤੇ ਆਸ ਮੇਰਾ ਪੁਲਟਰੀ ਫਾਰਮ ਦਾ ਕੰਮ ਆ ਮੈਂ ਤੁਹਾਨੂੰ ਦੱਸਿਆ ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ 15 ਮਿੰਟ ਹੋਏ ਮੈਨੂੰ ਇੱਥੇ ਆਇਆ ਇਹਨ ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ ਮੇਰੇ ਤੇ ਇੱਕ ਰਾਉਂਡ ਫਾਇਰ ਹੋਇਆ ਕਿ ਨਾਮ ਇਹ ਰਣਾ ਅਮਰਜੀਤ ਸਿੰਘ ਹੈ ਜੀ ਹੋਇਆ ਸਾਰਾ ਆਪਾਂ ਦੇ ਆਪਣੇ ਧਿਆਨੇ ਤੇ ਕੰਮ ਲੱਗੇ ਹਨ ਤੇ ਸਾਨੂੰ ਮਤਲਬ ਆਵਾਜ਼ ਆਈਏ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਐਦਾ ਆਵਾਜ਼ ਆਈ ਸੀ ਤੂੰ ਤੁਹਾਨੂੰ ਬਾਅਦ ਚ ਪਤਾ ਲੱਗਾ ਤੇ ਗੋਲੀ ਚੱਲੀ ਇਹ ਇਹ ਕੀ ਹੋਇਆ ਸਰ ਇਹ ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ ਉਦੋਂ ਸਾਰੇ ਹੀ ਆਪਣੇ ਧਿਆਨ ਆਪਣਾ ਕੰਮ ਕਰਦੇ ਆਂ ਆਪਣਾ ਜਿਹਾ ਆਪਣਾ ਹਸਾਬਤਾ ਹੁੰਦਾ ਉਹ ਕਰ ਰਹੇ ਨੇ ਤੇ ਸਾਨੂੰ ਮਲਪਾਰ ਤੋਂ ਪਤਾ ਲੱਗਿਆ ਇਹ ਸਾਰਾ ਹੀ ਨਹੀਂ ਦਿਖਾਈ ਗਏ ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਅਸੀਂ ਆਪਣੇ ਧਿਆਨ ਆਪਣਾ ਸੀਲ ਡੇ ਕਰਨਾ ਆਪਣਾ ਕੰਮ ਕਰ ਰਹੇ ਸੀ ਉਦੋਂ ਕਾਫੀ ਲੋਕ ਹੀ ਇੱਥੇ ਆਏ ਠੀਕ ਹਾਂਜੀ ਸੱਜੇ ਇਹ ਤਾਂ ਕੋਈ ਹੁੰਦਾ ਤਾਂ ਫਿਰ ਲੱਗ ਸਕਦੀ ਜਰ